ਬਲਦੇਵ ਸਿੰਘ ਜੀ ਵਡਾਲਾ, ਸ਼ੇਰੇ ਪੰਜਾਬ ਦਲ।
ਸ਼ਬਦ ਗੁਰੂ ਚਵਰ ਤਖਤ ਛਤਰ ਦੇ ਮਾਲਕ ਰਾਜਾਨ ਰਾਜ ਪਾਨਾਨ ਭਾਨ ਦੇ ਵਾਨ ਦੇਵ ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਸੰਗਤ ਸਰੂਪ ਜਿੰਨੇ ਸਰੀਰ ਆਪਾਂ ਜੁੜੇ ਹਾਂ, ਆਓ ਚੋਜੀ ਪ੍ਰੀਤਮ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀਨਤਾ ਸਹਿਤ ਪ੍ਰਵਾਨ ਕਰਿਓ। ਕੋਈ ਵੀ ਜ਼ਬਾਨ ਅਜਿਹੀ ਨਾ ਹੋਵੇ ਜੋ ਵਾਂਝੀ ਰਹਿ ਜਾਏ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਣੇ ਦੀ ਧਰਤੀ ਤੇ ਆਪ ਜੀ ਜਿੰਨੇ ਵੀ ਸਿੱਖ ਸੰਗਤ, ਸਿੱਖ ਜਥੇਬੰਦੀਆਂ ਦੇ ਸੇਵਾਦਾਰ, ਗੁਰੂ ਪੰਥ ਨੂੰ ਪਿਆਰ ਕਰਨ ਵਾਲੇ ਦਰਦੀ ਜਿੰਨੇ ਵੀ ਆਪ ਜੀ ਪਹੁੰਚੇ ਹੋ, ਸਮੁੱਚੇ ਤੌਰ ਤੇ ਮੈਂ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਜੀਓ ਆਇਆਂ ਆਖਦਾ ਹਾਂ। ਔਰ ਜਿਹੜਾ ਵਿਸ਼ਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਅਦਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋ ਰਹੇ ਹਮਲੇ ਰੋਕਣੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ ਬਰਕਰਾਰ ਰੱਖਿਆ ਜਾਏ, ਉਹ ਮੁੱਖ ਰੱਖ ਕੇ ਭਾਈ ਗੁਰਜੀਤ ਸਿੰਘ ਪਿਛਲੇ ਤਿੰਨ ਮਹੀਨਿਆਂ ਤੋਂ ਆਪਣਾ ਰੋਸ ਜ਼ਾਹਰ ਕਰਨ ਲਈ ਚਾਰ ਸੌ ਫੁੱਟ ਉੱਚੇ ਟਾਵਰ ਤੇ ਚੜ੍ਹ ਕੇ ਬੈਠੇ। ਜਾਂ ਤਾਂ ਸਰਕਾਰ ਗੱਲ ਸੁਣੇ ਜਾਂ ਸਰਕਾਰ ਦੇ ਸਿਰ ਚੜ੍ਹ ਕੇ ਮਰਾਂਗੇ, ਉਹਨਾਂ ਫੈਸਲਾ ਕਰ ਲਿਆ। ਔਰ ਇੱਥੇ ਇੱਕ ਮੈਂ ਬੇਨਤੀ ਕਰਾਂ, ਜਿੱਦਣ ਭਾਈ ਗੁਰਜੀਤ ਸਿੰਘ ਰਾਤ ਨੂੰ ਇੱਕ ਵਜੇ ਚੜ੍ਹੇ ਹੈ, ਉਦਣ ਅੰਮ੍ਰਿਤ ਵੇਲਾ ਬਾਰਾਂ ਅਕਤੂਬਰ ਦਾ ਦਿਨ ਸੀ। ਮੈਂ ਤੁਹਾਨੂੰ ਇੱਕ ਸੌ ਪੱਚੀ ਸਾਲ ਫਿਰ ਪਿੱਛੇ ਖੜਦਾ ਥੋੜਾ ਜਿਹਾ। ਉੱਨੀ ਸੌ ਵੀਹ ਬਾਰਾਂ ਅਕਤੂਬਰ ਦਾ ਦਿਨ ਹੀ ਸੀ ਜਦੋਂ ਕਰੀਮ ਬਖਸ਼ ਮੌਲਵੀ ਅੰਮ੍ਰਿਤ ਛਕ ਕੇ ਸਿੰਘ ਸਜਦਾ ਹੈ, ਸੰਤ ਲਖਵੀਰ ਸਿੰਘ ਬਣਦਾ ਹੈ। ਤੇ ਕਰੀਮ ਬਖਸ਼ ਮੌਲਵੀ ਦਾ ਸੁਪੁੱਤਰ ਰੁਕਨਦੀਨ ਅੰਮ੍ਰਿਤ ਛਕ ਕੇ ਭਾਈ ਮਹਿਤਾਬ ਸਿੰਘ ਬਣਦਾ ਹੈ। ਉਸ ਭਾਈ ਮਹਿਤਾਬ ਸਿੰਘ ਨੇ ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਾਣ ਮਰਜ਼ਾਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ, ਗੁਰੂ ਘਰ ਦੇ ਸੁਚੱਜੇ ਪ੍ਰਬੰਧਾਂ ਲਈ ਪੁਜਾਰੀਆਂ ਦਾ ਖਾਤਮਾ ਕਰਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਢ ਬੰਨਿਆ ਸੀ।
ਉਹ ਬਾਰਾਂ ਅਕਤੂਬਰ ਗੁਰਜੀਤ ਸਿੰਘ ਨੂੰ ਮਿਲਿਆ। ਹੁਣ ਪੁਜਾਰੀਆਂ ਦਾ ਖਾਤਮਾ ਤੇ ਸ਼੍ਰੋਮਣੀ ਕਮੇਟੀ ਦਾ ਮੁੱਢ ਤਾਂ ਬੱਝਾ ਕਿਉਂਕਿ ਉਹ ਜਿਹੜੇ ਸਿੱਖ ਸੀ ਪ੍ਰਧਾਨਗੀਆਂ ਦੇ ਭੁੱਖੇ ਨਹੀਂ ਸਨ, ਉਹ ਗੋਲਕ ਚੋਰੀ ਦੇ ਆਦੀ ਨਹੀਂ ਸਨ, ਉਹ ਗੁਰੂ ਨੂੰ ਸਮਰਪਿਤ ਸੀ। ਅਸੀਂ ਪ੍ਰਧਾਨਗੀ ਤੋਂ ਲੜਦੇ, ਮੈਨੂੰ ਬਣਾਓ। ਉਹ ਸਰੋਪਾ ਦੂਜੇ ਦੇ ਗਲ ਪਾਉਂਦੇ ਸੀ, ਤੂੰ ਬਣ। ਹੋਇਆ ਕੀ, ਜਿਹੜੇ ਪੰਜ ਬਾਣੀਆਂ ਦੇ ਨਿਤਨੇਮੀ ਨੇ, ਇਤਿਹਾਸ ਦੀ ਮੁੱਢਲੀ ਜਾਣਕਾਰੀ ਰੱਖਦੇ ਆ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਨੇ, ਬਿਨਾਂ ਅੰਮ੍ਰਿਤ ਛਕੇ ਸੱਚੇ ਹੋਣ ਦਾ ਦਾਅਵਾ ਨਹੀਂ ਕਰਦੇ ਤੇ ਕਿਰਪਾਨਾਂ ਪਾ ਕੇ ਜਿਹੜੇ ਝੂਠ ਨਹੀਂ ਬੋਲਦੇ ਉਹਨਾਂ ਦੀਆਂ ਪਰਚੀਆਂ ਪਾਈਆਂ ਜਾਣ, ਔਰ ਵਾਕਈ ਜਿਨ੍ਹਾਂ ਦੀਆਂ ਨਿਕਲੀਆਂ ਉਹ ਉਸ ਵਕਤ ਜਥੇਦਾਰ ਬਣੇ। ਇਹ ਤੁਹਾਡੀ ਸ਼ੁਰੂਆਤ ਸੀ ਬਾਰਾਂ ਅਕਤੂਬਰ ਦੀ, ਮੋਰਚਾ ਫਤਿਹ ਹੋਇਆ। ਅੱਜ ਵੀ ਫਤਿਹ ਕਰਨਾ ਚਾਹੁੰਦੇ ਆ ਤੇ ਫਿਰ ਆਜੋ ਮੈਦਾਨੇ ਜੰਗ ਦੇ ਵਿੱਚ, ਪਹਿਲਾ ਨਾਂ ਮੇਰਾ ਲਿਖ ਲਿਓ, ਉਦੋਂ ਬਾਅਦ ਬਾਕੀਆਂ ਦੇ ਲਿਖ ਦਿਓ। ਤੇ ਜੇ ਗੋਲਕ ਚੋਰੀ ਤੇ ਪ੍ਰਧਾਨਗੀ ਦੀ ਭੁੱਖ ਹੈ, ਧੜੇਬਾਜ਼ੀ ਅੰਦਰ ਪਾਲਣੀ ਹੈ, ਤੇ ਖਿਮਾ ਕਰ ਦਿਓ, ਫਿਰ ਇਹ ਮੋਰਚੇ ਮੋਰਚੇ ਨਹੀਂ ਰਹਿ ਜਾਇਆ ਕਰਦੇ, ਖਤਮ ਹੋ ਜਾਇਆ ਕਰਦਾ ਸਾਰਾ ਕੁਝ, ਉਲਟਾ ਕਲੰਕ ਖੱਟ ਕੇ ਉੱਠਦੇ ਆ। ਇਸ ਲਈ ਏਕਤਾ ਦੀ ਗੱਲ ਪਿਛਲੇ ਦਿਨੀ ਕਿਸਾਨ ਭਰਾਵਾਂ ਨੂੰ ਮਾਣ ਕਰਕੇ ਮਾਈ ਭਾਗ ਕੌਰ ਬਣ ਕੇ ਇੱਕ ਤਾਨਾ ਦਿੱਤਾ ਸੀ, ਉਹ ਮਰਦੋ ਚੂੜੀਆਂ ਪਾ ਲਓ, ਘਰੇ ਬੈਠ ਜਾਓ। ਪਰ ਉਹਨਾਂ ਮਰਦਾਂ ਨੇ ਮਰਦਾਂ ਵਾਲੀ ਵਿਖਾਈ, ਕੱਲ ਸਾਰੇ ਇਕੱਠੇ ਹੋ ਕੇ ਖਨੌਰੀ ਪਹੁੰਚ ਗਏ। ਅਰਦਾਸ ਕਰਦਾ ਹੈ ਸਤਿਗੁਰੂ ਉਹਨਾਂ ਨੂੰ ਸਫਲਤਾ ਦੇਵੇ, ਉਹਨਾਂ ਦੀ ਏਕਤਾ ਬਣੀ ਰਵੇ। ਔਰ ਦੂਸਰਾ ਤੁਹਾਨੂੰ ਵੀ ਕਹਿ ਰਿਹਾ, ਜਿਨ੍ਹਾਂ ਨੂੰ ਅਸੀਂ ਕਾਮਰੇਡ ਕਹਿੰਦੇ ਹਾਂ ਤਾਂ ਫਿਰ ਇਕੱਠੇ ਹੋ ਗਏ। ਆਪਾਂ ਤੇ ਪੰਥਕ ਹਾਂ, ਆਪਾਂ ਤੇ ਕਾਮਰੇਡ ਨਹੀਂ, ਆਪਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਅਸੀਂ ਤੇ ਪਰਮੇਸ਼ਰ ਨੂੰ ਪਰਮੇਸ਼ਰ ਸਮਝਦੇ ਹਾਂ। ਅਸੀਂ ਕਦੋਂ ਇਕੱਠੇ ਹੋਵਾਂਗੇ? ਸਾਡੀ ਧੌਣ ਚੋਂ ਕਿੱਲਾ ਕਦੋਂ ਨਿਕਲੂ? ਕਦੇ ਦਿੱਲੀ ਕਮੇਟੀ, ਕਦੇ ਹਰਿਆਣਾ ਕਮੇਟੀ, ਕਦੇ ਸ਼੍ਰੋਮਣੀ ਕਮੇਟੀ ਤੇ ਇੱਕ ਦਾ ਕਬਜ਼ਾ ਤੋੜ ਕੇ ਦੂਜਾ ਕਬਜ਼ਾ ਕਰਨ ਦੀ ਤਾਂਘ 'ਚ ਉਹ ਕੁਛ ਵੀ ਕਰਨ ਨੂੰ ਤਿਆਰ ਹੈ। ਆਓ ਹੋਈਏ ਇਕੱਠੇ, ਰੱਖੋ ਤਰੀਕ ਕਿੰਨੀ ਰੱਖਦੇ ਹੋ? ਬਾਰਾਂ ਅਕਤੂਬਰ ਸੀ ਨਾ ਉਦੋਂ, ਅੱਜ ਵੀ ਤੁਸੀਂ ਦਿਨ ਚੁਣੋ, ਕਿਸ ਦਿਨ ਤੁਸੀਂ ਅਕਾਲ ਤਖਤ ਸਾਹਿਬ ਤੇ ਇਕੱਠੇ ਹੁੰਨੇ ਹੋ? ਸੁਣਾਓ ਪੰਜ ਬਾਣੀਆਂ ਦਾ ਨਿਤਨੇਮ, ਦਿਓ ਆਪਣਾ ਸਰਟੀਫਿਕੇਟ, ਕਰੋ ਭਰੋ ਅਹਿਦਨਾਮਾ, ਕਰੋਗੇ ਕੀ? ਨਹੀਂ ਕਰਦੇ ਤੇ ਪੰਥ ਤੁਹਾਡੇ ਨਾਲ ਕੀ ਕਰੇ? ਆ ਤਿੰਨ ਗੱਲਾਂ ਲਿਖ ਕੇ ਪਰਚੀਆਂ ਪਾ ਲਓ, ਜਿਹਦੀ ਨਿਕਲ ਆਊਗੀ ਉਹਨੂੰ ਪ੍ਰਧਾਨ ਬਣਾ ਦਿਓ, ਸਾਨੂੰ ਕੀ ਦਿੱਕਤ ਆ?
ਮੋਰਚੇ ਫਤਿਹ ਹੋਣਗੇ। ਜੇ ਅਸੀਂ ਸਿਲੈਕਸ਼ਨ ਨਹੀਂ ਕਰਨੀ ਤਾਂ ਚੇਤੇ ਰੱਖ ਲਿਓ, ਇੱਥੇ ਕੋਈ ਨੌਕਰੀ ਵਾਸਤੇ ਟੀਚਰਾਂ ਦੀ ਖਾਤਰ ਜਾਂ ਕੋਈ ਮੁਲਾਜ਼ਮਤ ਲਈ ਹੋਰ ਕਿਸੇ ਹੱਕਾਂ ਦੀ ਖਾਤਰ ਟੈਂਕੀ ਤੇ ਚੜ੍ਹ ਜਾਏ, ਉੱਥੇ ਅਕਾਲੀ ਦਲ ਵੀ ਪਹੁੰਚਦਾ ਹੈ, ਉੱਥੇ ਕਾਂਗਰਸ ਵੀ ਪਹੁੰਚਦੀ ਹੈ, ਉੱਥੇ ਦਿੱਲੀ ਤੋਂ ਕੇਜਰੀਵਾਲ ਵੀ ਪਹੁੰਚਦਾ ਹੈ, ਉੱਥੇ ਬੀਜੇਪੀ ਵੀ ਥੱਲੇ ਜਾ ਕੇ ਹੱਥ ਜੋੜ ਕੇ ਕਹਿੰਦੇ ਨੇ ਥੱਲੇ ਆ ਜਾਓ, ਤੁਹਾਡੀ ਜਾਨ ਜ਼ਰੂਰੀ ਹੈ, ਮੰਗਾਂ ਹੀ ਬਾਅਦ ਵਿੱਚ ਪੂਰੀਆਂ ਕਰਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਥੱਲੇ ਆ ਜਾਓ। ਇੱਥੇ ਤਿੰਨ ਮਹੀਨੇ ਹੋ ਗਏ, ਕੋਈ ਮਰਿਆ ਇੱਥੇ? ਆਇਆ ਕੋਈ? ਕਿਸੇ ਨਹੀਂ ਆਉਣਾ ਤੁਹਾਡੇ ਮਗਰ। ਵਜ੍ਹਾ ਇੱਕ ਤਾਂ ਤੁਸੀਂ ਸਿੱਖ ਹੋ, ਨੰਬਰ ਦੋ ਤੁਸੀਂ ਗੁਰੂ ਗ੍ਰੰਥ ਸਾਹਿਬ ਲਈ ਬੈਠੇ ਹੋ, ਇਸ ਲਈ ਤੁਹਾਡੇ ਮਗਰ ਕਿਸੇ ਨਹੀਂ ਆਉਣਾ। ਇਹ ਸੋਚ ਲਓ, ਨਾ ਇਕੱਠੇ ਹੋਵੋ ਮੇਰਾ ਕੀ, ਮੈਂ ਤਾਂ ਆਵਾਜ਼ ਦੇ ਰਿਹਾ ਤੁਹਾਨੂੰ, ਤੁਹਾਡੇ ਪਿੱਛੇ ਕਿਸੇ ਨਹੀਂ ਆਉਣਾ। ਆਟਾ ਦਾਲ ਸਕੀਮਾਂ ਲਈ ਵੀ ਮੋਰਚੇ ਲੱਗ ਜਾਣਗੇ। ਫਿਰ ਮੈਂ ਸੁਣ ਰਿਹਾ ਆ ਤਿੰਨ ਮੋਰਚੇ ਲੱਗੇ ਜੀ, ਚੌਥੇ ਦੀ ਗੱਲ ਕੌਣ ਕਰੂ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਪੰਜ ਸਾਲ ਹੋ ਗਏ ਯਾਰ। ਅਸੀਂ ਬੰਦੇ ਨਹੀਂ, ਅਸੀਂ ਕਿਸੇ ਗਿਣਤੀ 'ਚ ਨਹੀਂ, ਆਪਣੇ ਲਈ ਬੈਠਾ ਹੈ। ਤੇ ਜਿਹੜੀ ਬੇਅਦਬੀ ਬਾਬੇ ਗੁਰਦਿੱਤੇ ਦੇ ਗੁਰਦੁਆਰੇ 'ਚ ਹੋਈ, ਸ਼ਰਾਬ ਪੀ ਕੇ ਉਲਟੀਆਂ ਸ਼੍ਰੋਮਣੀ ਕਮੇਟੀ ਦੇ ਬੰਦਿਆਂ ਨੇ ਕੀਤੀਆਂ, ਉਹ ਬੇਅਦਬੀ ਨਹੀਂ ਸੀ ਉਹ? ਉਹਦੇ ਕਰਕੇ ਮੈਨੂੰ ਕੱਢਿਆ ਦਰਬਾਰ ਸਾਹਿਬ 'ਚੋਂ। ਉਹ ਬੇਅਦਬੀ ਨਹੀਂ, ਉਹਨੂੰ ਕੌਣ ਰੋਕੂ, ਉਹਦੇ ਤੇ ਕੌਣ ਬੋਲੂ? ਤਿੰਨ ਸੌ ਅਠਾਈ ਸਰੂਪ ਚੋਰੀ ਵੇਚਤੇ ਆ, ਰਿਪੋਰਟ ਕਹਿ ਰਹੀ ਆ। ਮੈਂ ਵੀਡੀਓ ਸੁਣਾ ਦਿੰਦਾ ਲਾਈਵ ਤੁਹਾਨੂੰ ਪ੍ਰਧਾਨ ਲੌਂਗੋਵਾਲ ਦੀ, ਤੁਸੀਂ ਗੱਲ ਹੀ ਨਹੀਂ ਕਰਦੇ ਤਿੰਨ ਸੌ ਅਠਾਈ ਸਰੂਪਾਂ ਦੀ, ਉਹ ਮੋਰਚਾ ਹੀ ਹੈ ਨਹੀਂ, ਕਿਵੇਂ ਫਤਿਹ ਹੋ? ਇਸ ਲਈ ਭਰਾਵੋ ਗਿਲਾ ਵੀ ਹੈ, ਮੈਂ ਹਰ ਥਾਂ ਤੇ ਜਾਣਾ। ਭਾਈ ਗੁਰਜੀਤ ਸਿੰਘ ਹੋਣਾਂ ਨਾਲ ਪਿਛਲੇ ਦਿਨੀ ਗੱਲ ਹੋਈ ਸੀ, ਮੈਂ ਕਿਹਾ ਵੀਰਿਆ ਇਹ ਮਰਨ ਵਾਲਾ ਫੈਸਲਾ ਵਾਪਸ ਲੈ, ਭੁੱਖ ਹੜਤਾਲ ਰੱਖਣੀ ਮੈਂ ਨਹੀਂ ਸਹਿਮਤ ਹੈਗਾ, ਉੱਤੇ ਚੜ੍ਹ ਕੇ ਮਰਨਾ ਮੈਂ ਨਹੀਂ ਸਹਿਮਤ ਹੈਗਾ। ਉਹ ਤੁਹਾਡੀ ਲਾਸ਼ ਲਾਉਣ ਤਾਂ ਆ ਜਾਣਗੇ, ਤੁਹਾਨੂੰ ਜੀਂਦੇ ਨੂੰ ਥੱਲੇ ਉਤਰ ਲਈ ਨਹੀਂ ਕਹਿਣਗੇ। ਤੇ ਗੁਰਜੀਤ ਸਿੰਘ ਜੰਮ ਕੇ ਏਡਾ ਦਲੇਰ ਬੰਦਾ ਮਾਂ ਨੇ ਪੈਦਾ ਕੀਤਾ, ਕਿੰਨੇ ਸਾਲ ਲੱਗਦੇ ਆ, ਕਿੰਨਾ ਸਮਾਂ ਲੱਗਦਾ। ਅਸੀਂ ਤਾਂ ਸ਼ਹੀਦ ਕਹਿ ਕੇ ਤੁਰ ਜਾਣਾ ਹੈ, ਜਿਹੜੇ ਪਹਿਲਾਂ ਹੋਏ ਸੀ ਉਹਨਾਂ ਦੇ ਪਰਿਵਾਰਾਂ ਦੀ ਹਾਲਤ ਵੇਖੀ, ਪੁੱਛਿਆ ਕਿਸੇ ਨੇ? ਉਲਟਾ ਕਹਿੰਦੇ ਜੀ ਇਹ ਤਾਂ ਪੈਸੇ ਇਕੱਠੇ ਕਰਦੇ, ਇਹ ਤਾਂ ਇੰਜ ਕਰਦੇ, ਤੇ ਸਰਕਾਰੀ ਬੰਦੇ ਨੇ, ਇਹ ਆਰਐਸਐਸ ਦੇ ਏਜੰਟ ਨੇ। ਇਹ ਕੁਝ ਸੁਣਨ ਨੂੰ ਮਿਲਦਾ। ਇਸ ਲਈ ਬੇਨਤੀ ਕਰਾਂਗਾ ਭਾਈ ਗੁਰਜੀਤ ਸਿੰਘ, ਤੇਰੀਆਂ ਮੰਗਾਂ ਨਾਲ ਸਹਿਮਤ ਹਾਂ, ਪਰ ਉੱਤੇ ਚੜ੍ਹ ਕੇ ਮਰਨ ਨਾਲ ਮੈਂ ਨਹੀਂ ਸਹਿਮਤ ਹੈਗਾ। ਜੂਝਣਾ ਏ ਤੇ ਫਿਰ ਸਰਕਾਰ ਨਾਲ ਸਿੱਧਾ ਟੱਕਰਨਾ ਹੋਊ, ਤੇ ਟੱਕਰਿਆ ਮੈਦਾਨੇ ਜੰਗ 'ਚ ਹੀ ਜਾਂਦਾ ਹੈ, ਉਹ ਚਾਹੇ ਵੋਟ ਦੀ ਜੰਗ ਹੈ ਤੇ ਚਾਹੇ ਕੋਈ ਹੋਰ ਹੈ। ਸਿਸਟਮ ਜਿੰਨਾ ਚਿਰ ਗੁਰਜੀਤ ਸਿੰਘ ਵਿਧਾਨ ਸਭਾ ਲੋਕ ਸਭਾ 'ਚ ਜਾ ਕੇ ਨਹੀਂ ਬੋਲਦਾ, ਕੁਛ ਨਹੀਂ ਹੋਣਾ ਉੱਤੇ ਚੜ੍ਹ ਕੇ ਬੋਲਿਆ। ਅੰਨਾ ਹਜ਼ਾਰੇ ਵਰਤ ਰੱਖਦਾ ਏ, ਤੀਜੇ ਦਿਨ ਪ੍ਰਧਾਨ ਮੰਤਰੀ ਪਹੁੰਚ ਜਾਂਦੇ ਨੇ। ਡੱਲੇਵਾਲ ਮਰਦਾ ਤੇ ਮਰਨ ਦਿਓ। ਕੌਣ ਆਇਆ ਜੀ? ਆਇਆ ਕੋਈ? ਉਹ ਕਹਿੰਦੇ ਅਸੀਂ ਕਿਹਾ ਹੀ ਤੁਸੀਂ ਭੁੱਖ ਹੜਤਾਲ ਤੇ ਬਹੋ, ਤੁਸੀਂ ਉੱਤੇ ਚੜੋ, ਸਾਨੂੰ ਪੁੱਛ ਕੇ ਚੜ੍ਹੇ। ਆਹ ਗੱਲਾਂ ਕਰਦੇ ਨੇ ਜੀ ਅੱਗੋਂ। ਇਸ ਲਈ ਇਹਦਾ ਹੱਲ ਇੱਕੋ ਹੀ ਹੈ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਕਰਨ ਲੈ ਕਮਾਣੰ ਹਨੰ ਬਾਣ ਤਾਣੰ। ਮੈਦਾਨੇ ਜੰਗ ਚ ਆਉਣਾ ਪੈਣਾ, ਲੜਨਾ ਪੈਣਾ ਹੈ। ਜੇ ਦਿੱਲੀ ਵਾਲੇ ਟੈਂਕੀ ਤੋਂ ਬੀਬੀਆਂ ਨੂੰ ਉਤਾਰ ਕੇ ਕੇਜਰੀਵਾਲ ਸਰਕਾਰ ਬਣਾ ਕੇ ਤੁਹਾਡੇ ਸਿਰ ਤੇ ਬਹਿ ਗਿਆ, ਤੁਸੀਂ ਸਾਹਮਣੇ ਕਿਉਂ ਨਹੀਂ ਆ ਰਹੇ? ਤੁਹਾਨੂੰ ਕੀ ਗੱਲ? ਜੇ ਦਿੱਲੀ ਦੇ ਕਾਕੇ ਪੰਜਾਬ 'ਚ ਮੁੱਖ ਮੰਤਰੀ ਬਣ ਗਏ, ਤੁਸੀਂ ਕਿਉਂ ਨਹੀਂ? ਇਸ ਲਈ ਭਾਈ ਗੁਰਜੀਤ ਸਿੰਘ ਜੀ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਜਾਗਤ ਜੋਤ ਐਕਟ ਬਣਿਆ ਹੋਇਆ। ਗੁਰੂ ਸਾਹਿਬ ਨਾਲ ਕੋਈ ਛੇੜਛਾੜ ਕਰੇ, ਚੋਰੀ ਕਰੇ, ਬੇਅਦਬੀ ਕਰੇ, ਉਹਦੇ ਤੇ ਮੁਕੱਦਮਾ, ਉਹਦੇ ਵਿੱਚ ਸੋਧ ਹੋਣੀ ਚਾਹੀਦੀ ਹੈ, ਉਹਨੂੰ ਸਜ਼ਾਏ ਮੌਤ ਤੱਕ ਲਿਜਾਣਾ ਚਾਹੀਦਾ ਹੈ। ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ ਵੱਖਰਾ ਕਮਿਸ਼ਨ ਚਾਹੀਦਾ ਹੈ, ਉਹਦੇ ਲਈ ਟਾਈਮ ਬਾਉਂਡ ਚਾਹੀਦਾ ਕਿ ਹਫਤੇ ਦੇ ਅੰਦਰ ਕਿਸੇ ਵੀ ਘਟਨਾ ਦਾ ਜਵਾਬ ਦੇਣਾ ਜ਼ਰੂਰੀ ਹੈ। ਪਰ ਸਰਕਾਰ ਇਹ ਕਿਉਂ ਕਰੂ ਭਲਾ? ਕਿਉਂਕਿ ਜਦੋਂ ਸਿੱਖਾਂ ਨੇ ਆਪ ਹੀ ਸਰੂਪ ਚੋਰੀ ਵੇਚਦੇ ਤੇ ਆਪ ਹੀ ਚੁੱਪ ਨੇ, ਸਰਕਾਰ ਨੂੰ ਕੀ ਲੋੜ ਹੋ ਤੁਹਾਡੇ ਚ ਆਉਣ ਦੀ? ਉਹ ਤਾਂ ਪਾਪ ਕਰੀ ਜਾ ਰਿਹਾ। ਪੰਜ ਸਾਲ ਹੋ ਗਏ ਤੰਬੂ ਲਾ ਕੇ ਬੈਠੇ ਹੋ, ਕਹਿੰਦੇ ਬੈਠਾ ਰਹੇ, ਤੂੰ ਪੁੱਛ ਕੇ ਬੈਠਾ। ਮੈਨੂੰ ਵੀ ਕਹਿੰਦੇ ਇਹ ਤੇ ਪੈਸੇ ਇਕੱਠੇ ਕਰ ਰਿਹਾ, ਇਹ ਤੇ ਫਲਾਣੇ ਨੇ ਬਿਠਾਇਆ। ਮੈਂ ਕਿਹਾ ਸੱਤ ਬਚਨ, ਸਮਾਂ ਆਏਗਾ, ਕੋਈ ਗੱਲ ਨਹੀਂ, ਬੈਠੇ ਆ, ਜਿੰਨਾ ਕੁ ਚਿਰ ਜਾਨ ਝੰਡਾ ਚੱਕੀ ਰੱਖਾਂਗੇ, ਜਦੋਂ ਨਿਕਲ ਗਈ ਫਿਰ ਜਿਹਦਾ ਝੰਡਾ ਉਹ ਜਾਣੇ।
ਪਿਛੋਕੜ ਕਹਿੰਦਾ। ਸੋ ਗੁਰਮੁਖੋ, ਇੱਥੇ ਨਿੱਜੀ ਮੰਗਾਂ ਨੂੰ ਲੈ ਕੇ ਕੋਈ ਟੈਂਕੀ ਤੇ ਚੜ੍ਹ ਜੇ ਤੇ ਮੁੱਖ ਮੰਤਰੀ ਆ ਜਾਂਦੇ ਨੇ, ਪਰ ਜੇ ਕੋਈ ਸੰਵਿਧਾਨ, ਕਾਨੂੰਨ, ਜਮਹੂਰੀਅਤ ਦੇ ਵਿੱਚ ਰਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਗਤ ਜੋਤ ਐਕਟ ਦੇ ਅਨੁਸਾਰ ਗੱਲ ਕਰੇ ਤੇ ਤਿੰਨ ਮਹੀਨਿਆਂ ਤੋਂ ਟਾਵਰ ਤੇ ਚੜ੍ਹਿਆ ਹੋਵੇ ਠੰਡ ਦੇ ਵਿੱਚ, ਕੋਈ ਸਰਕਾਰੀ ਬੰਦਾ ਆ ਕੇ ਨਹੀਂ ਪੁੱਛਦਾ। ਕਹਿੰਦੇ ਮਰੋ, ਸਾਰੇ ਹੀ ਮਰੋ, ਇੱਕੋ ਦਿਨ ਤੁਹਾਡਾ ਸ਼ਹੀਦੀ ਦਿਹਾੜਾ ਮਨਾ ਦਿਆਂਗੇ। ਦੁਸ਼ਮਣ ਇਹ ਚਾਹੁੰਦਾ ਹੈ। ਪਰ ਮੇਰੀ ਬੇਨਤੀ ਹੈ, ਅਸੀਂ ਮਰਨ ਤੋਂ ਨਹੀਂ ਡਰਦੇ, ਪਰ ਫਜ਼ੂਲ ਨਹੀਂ ਮਰਨਾ ਚਾਹੁੰਦੇ ਬਿਨਾਂ ਮਤਲਬ ਤੋਂ। ਤੇ ਨਿਆਣਾ ਤੁਹਾਡਾ ਰਹਿ ਗਿਆ ਇੱਕ ਇੱਕ, ਦੂਸਰਾ ਹੈ ਨਹੀਂ। ਅੱਗੇ ਤੁਸੀਂ ਲੜਾਈਆਂ ਤਾਂ ਲੜ ਲਈਆਂ, ਚਾਰ ਚਾਰ ਸੀਗੇ, ਇੱਕ ਅੱਧਾ ਸ਼ਹੀਦ ਹੋ ਗਿਆ, ਮਗਰ ਹੈਗੇ ਆ। ਹੁਣ ਇੱਕੋ ਹੀ ਹੈ, ਤੇ ਜਿਹੜਾ ਇੱਕ ਆ ਉਹਨੂੰ ਪਤਾ ਹੀ ਕੱਖ ਨਹੀਂ, ਨਾ ਇੱਧਰ ਦਾ ਨਾ ਉੱਧਰ ਦਾ। ਉਹ ਚਾਲੀ ਲੱਖ ਲਾ ਕੇ ਅਮਰੀਕਾ ਜਾਣ ਦੀ ਤਿਆਰੀ 'ਚ ਹੈ, ਉਹਨੂੰ ਨਹੀਂ ਕੁਝ ਵੀ ਦਿਸ ਰਿਹਾ। ਇਸ ਲਈ ਆਉਣ ਵਾਲਾ ਸਮਾਂ ਜਿਹੜਾ ਹੈ ਨਾ, ਉਹ ਬੜਾ ਹੋਰ ਤਰ੍ਹਾਂ ਦਾ ਸਮੀਕਰਨ ਦਿਸ ਰਿਹਾ ਹੈ। ਵਾਰ-ਵਾਰ ਬੇਨਤੀ ਕਰਦਾ ਹੈ, ਪੰਚਾਇਤੀ ਚੋਣਾਂ 'ਚ ਵੇਖ ਲਓ, ਤੇ ਹੁਣ ਉਹਨਾਂ ਨੂੰ ਸਿੱਖਾਂ ਦੀ ਲੋੜ ਨਹੀਂ, ਕਿਉਂਕਿ ਉਹਨਾਂ ਦੋ ਕਰੋੜ ਹੋਰ ਬਣਾ ਲਈਆਂ ਨੇ, ਤੇ ਤੁਸੀਂ ਤੇ ਵੈਸੇ ਹੀ ਘੱਟ ਗਿਣਤੀ 'ਚ ਤੁਹਾਡੀ ਰੇਸ਼ੋ ਥੱਲੇ ਆ ਗਈ, ਤੇ ਹੁਣ ਸ਼੍ਰੋਮਣੀ ਕਮੇਟੀ 'ਚ ਵੀ ਉਹਨਾਂ ਕਸਰਾਂ ਕੱਢ ਦੇਣੀਆਂ। ਇੱਕ ਅਸੀਂ ਆ ਜਿਹੜੇ ਜੁੰਡੇ ਸਰਕਾਰ ਨੂੰ ਫੜਾ ਕੇ ਕਹਿ ਰਹੇ ਆ ਸਾਡੀ ਚੋਣ ਕਰ ਦਿਓ। ਟੱਬਰ ਆਪਣਾ ਹੈ, ਪਰਿਵਾਰ ਆਪਣਾ ਹੈ, ਆਪਣੇ ਪਰਿਵਾਰ ਦੀ ਚੋਣ ਅਸੀਂ ਕੇਂਦਰ ਤੋਂ ਕਰਵਾਉਣੀ ਹੈ। ਇਹ ਅਸੀਂ ਕਰ ਰਹੇ ਹਾਂ। ਭਾਲਦੇ ਅਸੀਂ ਫਤਿਹ ਜਾਬੀਆਂ, ਤੇ ਫਤਿਹ ਜਾਬੀਆਂ ਉਹਨਾਂ ਨੂੰ ਨਸੀਬ ਹੁੰਦੀਆਂ ਨੇ। ਹੈ ਇਨਮੇ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ। ਉਹ ਕਹਿੰਦਾ ਕਿੱਥੇ ਰਹਿੰਦੇ ਨੇ? ਘੋੜਿਆਂ ਦੀਆਂ ਕਾਠੀਆਂ ਤੇ। ਖਾਂਦੇ ਕੀ ਨੇ? ਦਰਖਤਾਂ ਦੇ ਪੱਤੇ ਤੇ ਸੱਕ ਲਾ ਕੇ। ਕਰਦੇ ਕੀ ਨੇ? ਬਾਣੀ ਪੜ੍ਹਦੇ ਨੇ। ਇਹਨਾਂ ਦੀ ਵਿਸ਼ੇਸ਼ਤਾ ਕਹਿੰਦਾ ਇਤਫਾਕ ਬਹੁਤ ਹੈ। ਫਿਕਰ ਨਾ ਕਰੀ, ਕਹਿੰਦਾ ਇਹ ਲੋਕ ਆਉਣ ਵਾਲੇ ਸਮੇਂ 'ਚ ਮਹਾਰਾਜੇ ਹੋਣਗੇ। ਹੋਇਆ ਅੱਜ ਸਾਡੇ 'ਚ ਕੋਈ ਸੱਟ ਵੱਜੀ ਹੈ ਨਾ, ਸਾਡੇ ਇਤਫਾਕ ਤੇ ਵੱਜੀ ਹੈ। ਅਸੀਂ ਇੱਕ ਦੂਜੇ ਤੇ ਸ਼ੱਕ ਕਰਦੇ ਹਾਂ। ਮਰ ਮੈਂ ਵੀ ਜਾਣਾ ਹੈ, ਮਰ ਉਹਨਾਂ ਵੀ ਜਾਣਾ ਹੈ, ਕਈ ਮਰ ਵੀ ਗਏ ਆ। ਤੇ ਨਾਲੇ ਅੱਗੇ ਤੇ ਕਹਿੰਦੇ ਸੀ ਵਡਾਲਾ ਝੂਠ ਬੋਲਦਾ ਹੈ, ਹੁਣ ਤਾਂ ਅਗਲਿਆਂ ਨੇ ਮੰਨ ਲਿਆ। ਹੁਣ ਤਾਂ ਕਹਿ ਦਿਓ ਸੱਚ ਬੋਲਦਾ, ਹੁਣ ਤਾਂ ਕਹਿ ਦਿਓ ਵੀ ਤੇਰੇ ਨਾਲ ਧੱਕਾ ਕੀਤਾ ਸੀ ਦਰਬਾਰ ਸਾਹਿਬ ਚੋਂ ਕੱਢ ਕੇ, ਮੈਂ ਕਿਹੜੀ ਨੌਕਰੀ ਮੰਗ ਰਿਹਾ। ਪਰ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਸਾਡੇ 'ਚ ਹੈ ਨਹੀਂ ਉਹ ਗੱਲ। ਸੋ ਗੁਰੂ ਕਿਰਪਾ ਕਰੇ ਭਾਈ ਗੁਰਜੀਤ ਸਿੰਘ ਜੀ, ਤੁਹਾਡੀਆਂ ਮੰਗਾਂ ਦੇ ਨਾਲ, ਪਰ ਉੱਤੇ ਚੜ੍ਹ ਕੇ ਮਰਨ ਦੇ ਨਾਲ ਨਹੀਂ। ਜੇ ਮਰਨਾ ਹੀ ਹੈ ਤੇ ਫਿਰ ਸਾਹਮਣੇ ਟੱਕਰ ਕੇ ਮਰੀਏ।